ਗੁਲਾਬੂ ਤੇ ਕਾਲਾ ਹੋ ਗਿਆ ਮੂਹਰੇ, ਲੈ ਗਿਆ ਰਾਸ਼ਨ ਪਾਣੀ, ਚੜ ਗਿਆ ਚੜ ਗਿਆ ਚੜ ਗਿਆ ਚੜ ਗਿਆ, ਬੱਲੇ ਬੱਲੇ ਕਰਾਤੀ ਤੇ ਪੁਆਇੰਟ ਜਿਹੜਾ
ਹੈ। ਇਹ ਹੈ ਗਗਨ ਸੂਰੇ ਵਾਲੀ ਹੈ, ਛੇ ਫੁੱਟ ਸੱਤ ਇੰਚ ਕੱਦ ਹੈ। ਪਿਛਲੇ ਤੋਂ ਪਿਛਲੇ ਸੀਜ਼ਨ ਮੇਜਰ ਲੀਗ। ਆਹ ਦੋ ਖਿਡਾਰੀਆਂ ਦੇ ਦਰਮਿਆਨ kabaddi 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 kabaddi, ਭਰੀਆਂ ਬਗਲਾਂ, ਵੱਜ ਗਈ ਕੈਂਚੀ, ਹੰਦੇ ਦੂਰ ਤੇ ਫੈਸਲਾ ਹੋ ਗਿਆ ਵੀ ਕਾਲਾ ਸੂਰੇ ਵਾਲੀ ਆ ਜਾਂ ਖਾਨ ਆ ਗਿਆ।
ਗੁਲਾਬੂ ਗੁਲਾਬੂ ਗੁਲਾਬੂ, ਉਧਰ ਸਨਮ ਕੈਨੇਡਾ ਸਾਡਾ ਵੀਰ ਹੈ, ਸਨਮ ਕੈਨੇਡਾ, ਧੰਨਵਾਦ ਹੈ। ਪਰ ਆਹ ਦੇਖੋ ਕਬੱਡੀ ਪਾਉਣ ਦੇ ਲਈ ਗੁਲਾਬੂ ਖਾਨ, ਇੱਕ ਕੰਨੀ ਤੇ ਗਗਨ ਸੂਰੇ ਵਾਲੀ ਹੈ, ਅੰਤਰਰਾਸ਼ਟਰੀ ਪੱਧਰ ਤੇ ਦੇਖ ਵਾਲਾ ਆਹ ਸੂਰੇ ਵਾਲੀ ਆ ਗਗਨ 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 ਤੇ ਗੁਲਾਬੂ ਖਾਨ ਅੰਕ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਕੇ ਅੰਕਾਂ ਦੇ ਵਿੱਚ ਵਾਧੇ ਕਰ ਗਿਆ। ਕਬੱਡੀ ਕਹਿੰਦੇ ਕੌਂਕਿਆਂ ਵਾਲੇ ਦੀ, ਇਹ ਕੌਂਕੇ ਵਾਲਾ ਨੌਜਵਾਨ। ਆਓ ਲੱਖੀ ਜੰਗਲ ਦਾ ਇਲਾਕਾ, ਜ਼ਿਲ੍ਹਾ ਬਠਿੰਡਾ, ਗੋਨਿਆਣੇ ਮੰਡੀ ਦਾ ਇਲਾਕਾ। ਕਬੱਡੀ ਦੇ ਮੈਦਾਨ ਦੇ ਵਿੱਚ ਅੰਮ੍ਰਿਤ ਕੋਠੇ ਨਾਥਿਆਂ ਤੇ ਗੁਲਾਬੂ ਤੂੰਬੜ ਭੰਨ ਦੇ ਵਿੱਚ ਵਾਧਾ ਹੋਇਆ ਕਿ ਲੁਧਿਆਣਾ ਜ਼ਿਲ੍ਹਾ ਮੇਰਾ, ਉਹ ਕੌਂਕਿਆ ਟਿਕਾਣਾ ਮੇਰਾ, ਹੋਵੇਗੀ ਤੂੰ ਚੰਡੀਗੜ੍ਹ ਪੜਦੀ, ਕੌਂਕਿਆਂ ਦੀ ਧਰਤੀ ਆਏ। ਅੱਜ ਸੂਰੇ ਵਾਲੇ ਦਾ ਪੁੱਤ ਬਣ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ ਵੱਧ ਕੇ ਕਰੂ ਟਰਾਈ, ਇਹ ਸਮੇਂ ਦੇ ਕਲਮ ਦੇ ਵਿੱਚ ਛੁਪਿਆ ਹੋਇਆ, ਪਰ ਰੇਡਰ ਬੜੀ ਫੁਰਤੀਲੀ ਦੇ ਨਾਲ ਆਹ ਬੱਲੇ ਬੱਲੇ ਗਰਾਊਂਡ ਦਾ ਦਮ ਰੱਖਿਆ ਹੋਇਆ ਹੈ। ਇੱਕ ਕੰਨੀ ਤੇ ਜਾਫੀ ਅੱਟ ਦਾ ਆ, ਕਹਿੰਦੇ ਕੋੜ ਕਰੋੜੀਆ ਕੋੜ ਕਰੋੜੀਆ ਪਿੰਡੀ ਤੇ ਆਹ ਕੌਂਕਿਆਂ ਵਾਲਾ, ਪਰ ਪੁਆਇੰਟ ਜਿਹੜਾ ਧਾਵੀ ਨੇ ਆਪਣੇ ਖਾਤੇ ਜੋੜ ਦਿੱਤਾ। ਪ੍ਰੀਤ ਬਾਠ, ਸੁਰਜੀਤ ਸੰਧੂ, ਹਰਪਾਲ ਤੂਰ, ਨਾਲ ਕਹਿੰਦੇ ਸਾਡਾ ਵੀਰ ਹੈ ਲਖਵੀਰ ਬਾਠ, ਸੋ ਬਹੁਤ ਵੱਡਾ ਧੰਨਵਾਦ ਹੈ ਲਵਲੀ ਬਾਠ ਹੋਰਾਂ ਦਾ, ਬਹੁਤ ਵੱਡਾ ਧੰਨਵਾਦ ਅੱਜ ਦੇ ਕਬੱਡੀ ਕੱਪ ਤੇ। ਹਰ ਕਬੱਡੀ ਪੈ ਗਈ ਔਲਖਾਂ ਵਾਲੇ ਗੱਗੂ ਦੀ, ਸੁਖਰਾਜ ਜੀ।
ਲਓ ਕਹਿੰਦੇ ਗੱਗੂ ਔਲਖਾਂ ਵਾਲਾ ਕਬੱਡੀ ਪਾਉਣ ਲਈ ਵਾਧਾ ਹੈ। ਇੱਕ ਪਾਸੇ ਗਗਨ ਸੂਰੇ ਵਾਲਾ ਹੈ, ਕਾਲਾ ਸੂਰਿਆ, ਨਾਥੇ ਵਾਲੀ ਅਮਰਤ, ਚਾਰ ਨੇ ਚਾਰੇ ਤਿਆਰ ਬਰ ਤਿਆਰ। ਕੁਆਟਰ ਫਾਈਨਲ ਮੈਚ ਖੇਡੇ ਜਾ ਰਿਹਾ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਸਾਡੀ ਬੇਨਤੀ ਹੈ। ਇਹ ਹੈ ਗਗਨ ਸੂਰੇ ਵਾਲੀ ਹੈ, ਛੇ ਫੁੱਟ ਸੱਤ ਇੰਚ ਕੱਦ ਹੈ। ਪਿਛਲੇ ਤੋਂ ਪਿਛਲੇ ਸੀਜ਼ਨ ਮੇਜਰ ਲੀਗ ਦੇ ਪੂਰੇ ਸੀਜ਼ਨ ਦਾ ਇਹ ਬੈਸਟ ਜਾਫੀ ਬਣਿਆ ਸ਼ਾਹਕੋਟ ਲਾਇਨ ਦੀ ਟੀਮ ਲਈ। ਕਹਿੰਦੇ ਦੁਨੀਆ ਦੇ ਵਿੱਚ ਵੱਡੇ ਵੱਡੇ ਸਟਾਰਾਂ ਨੂੰ ਜੱਫੇ ਲਾਏ ਆ। ਤਾਂ ਉਹ ਸਾਹਮਣੇ ਵੰਸ਼ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜੱਫੇ ਤਿਆਰ ਬਰ ਤਿਆਰ, ਵੱਜਦੀਆਂ ਪੱਟਾਂ ਤੇ ਥਾਪੀਆਂ। ਜਮਾਲਗੜ੍ਹ ਦਾ ਖੇਡ ਮੈਦਾਨ। ਹੁਣ ਚਾਰਾਂ ਦੇ ਵਿੱਚੋਂ ਦੇਖਦਾ ਵੀ ਕੌਣ ਮੁੰਡੇ ਤੂੰਬੜ ਭੰਨ ਵਾਲੇ। ਆਓ ਦੇਖੋ ਵੀ ਲਾ ਕੇ ਮਾਰਿਆ। ਇਹ ਆ ਵੰਸ਼ ਸੂਰੇ ਵਾਲੀ ਹੈ, ਨਵਾਂ ਨਕੋਰ ਮੁੰਡਾ। ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਆਸ ਕੀਤੀ ਜਾ ਸਕਦੀ ਹੈ ਵੀ ਆਹ ਮੁੰਡਾ ਬਹੁਤ ਅੱਗੇ ਜਾ ਸਕਦਾ ਹੈ, ਇਹ ਬਹੁਤ ਅੱਗੇ ਆ ਸਕਦਾ ਹੈ, ਜੇ ਮਿਹਨਤ ਕਰਦਾ ਗਿਆ, ਜੇ ਖੁਰਾਕ ਖਾਂਦਾ ਰਿਹਾ, ਜੇ ਸਰੀਰ ਨੂੰ ਸਾਂਭੀ ਰੱਖਿਆ। ਗੁਲਾਬੂ ਖਾਨ ਦੀ ਰੇਡ ਲੈ ਵੀ ਜਸਵਿੰਦਰ ਕਰ ਗੱਲ।
ਇਹ ਗੁਲਾਬੂ ਖਾਨ ਆ ਗਿਆ, ਤੂੰਬੜ ਭੰਨੀਆ, ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਕਾਲਾ ਟਰਾਈ ਕਰੇਗਾ, ਸੂਰੇ ਵਾਲੀ ਗਗਨ ਟਰਾਈ ਕਰੂ ਜਾਂ ਕਹਿੰਦੇ ਅੰਮ੍ਰਿਤ ਟਰਾਈ ਕਰੇਗਾ, ਇਹ ਤੇ ਸਮੇਂ ਦੀਆਂ ਗੱਲਾਂ ਬਾਤਾਂ ਨੇ।
ਗੁਲਾਬੂ ਤੇ ਕਾਲਾ ਹੋ ਗਿਆ ਮੂਹਰੇ, ਲੈ ਗਿਆ ਰਾਸ਼ਨ ਪਾਣੀ, ਚੜ ਗਿਆ ਚੜ ਗਿਆ ਚੜ ਗਿਆ ਚੜ ਗਿਆ, ਬੱਲੇ ਬੱਲੇ ਕਰਾਤੀ ਤੇ ਪੁਆਇੰਟ ਜਿਹੜਾ ਧਾਵੀ ਨੇ ਆਪਣੇ ਖਾਤੇ ਦੇ ਵਿੱਚ ਜੋੜ ਕੇ ਰੱਖ ਦਿੱਤਾ। ਉਧਰ ਮਨਪ੍ਰੀਤ ਆ ਗਿਆ ਕਬੱਡੀ ਪਾਉਣ ਦੇ ਲਈ। ਇਹ ਸੂਰੇ ਵਾਲੀਆ ਮੰਨਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ ਵੱਧ ਕੇ ਕਰੇਗਾ ਟਰਾਈ? ਮੰਨਾ ਸੂਰੇ ਵਾਲੀਆ ਆਓ kabaddi kabaddi ਦਾ ਲਾਭ ਕਰਦਾ ਹੋਇਆ। ਉਹ ਬੱਲੇ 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 ਬੱਲੇ, ਆਹ ਨਹੀਂ ਰੀਸਾਂ ਲਾਈ ਨਾ ਐਨ ਰੇਡਰ ਤੇ ਜਾਫੀ ਟੱਕਰ ਬੱਬਰ ਸ਼ੇਰਾਂ ਦੀ। ਪੁਆਇੰਟ ਜਿਹੜਾ ਧਾਵੀ ਦੇ ਖਾਤੇ ਔਰ ਰੇਡਰ ਦੇ ਖਾਤੇ, ਅੰਕ ਸੂਰੇ ਵਾਲੀ ਦੀ ਟੀਮ ਦੇ ਹਿੱਸੇ ਆਏ। ਗੱਗੂ ਦੀ ਰੇਡ ਆ ਗਈ ਛੋਟੇ ਵੀਰ।
ਲਓ ਕਹਿੰਦੇ ਮੁੰਡਾ ਔਲਖ ਵਾਲਾ ਗੱਗੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਹੋਣ ਲੜਾਈਆਂ ਪੈਸੇ ਖਾਤਰ, ਹੋਣ ਪੜ੍ਹਾਈਆਂ ਪੈਸੇ ਖਾਤਰ, ਇੱਕ ਮਾਂ ਦਾ ਪੁੱਤ ਪਰਦੇਸੀ ਹੋ ਗਿਆ ਉਹ ਵੀ ਸੁਣਿਆ ਪੈਸੇ ਖਾਤਰ, ਇੱਕ ਮਾਂ ਦਾ ਪੁੱਤ ਪਰਦੇਸੀ ਹੋ ਗਿਆ ਉਹ ਵੀ ਸੁਣਿਆ ਪੈਸੇ ਖਾਤਰ। ਗੱਲ ਸਾਰੀ ਪੈਸੇ ਦੀ ਹੈ। ਲਓ ਪੈਂਦੀ ਹੋਈ ਰੇਡ, ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ? ਕਾਲਾ ਫੇਰ ਯਤਨ ਕਰਦਾ ਹੋਇਆ। ਲਓ ਦੋ ਖਿਡਾਰੀਆਂ ਦੇ ਦਰਮਿਆਨ kabaddi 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 kabaddi, ਭਰੀਆਂ ਬਗਲਾਂ, ਵੱਜ ਗਈ ਕੈਂਚੀ, ਹੰਦੇ ਦੂਰ ਤੇ ਫੈਸਲਾ ਹੋ ਗਿਆ ਵੀ ਕਾਲਾ ਸੂਰੇ ਵਾਲੀਆ ਜਾਨਦਾਰ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਆਹ ਨੌਜਵਾਨ ਦਾ ਜਗਰਾਉਂ ਦੇ ਲਾਗੇ ਕੌਂਕੇ ਕਲਾਂ ਪਿੰਡ ਹੈ। ਕੌਂਕਿਆਂ ਵਾਲਾ ਕਹਿੰਦੇ ਹਰਮਨ, ਸੋਹਣਾ ਛਾਂਟਵਾਂ ਸਰੀਰ, ਗੋਰਾ ਨਿਸ਼ੋਰ ਰੰਗ, ਟੈਟੂ ਖੜਵਾਏ ਹੋਇਆ। ਕੌਂਕੇ ਪਿੰਡ ਨੇ ਵੀ ਖੇਡ ਕਬੱਡੀ ਦੇ ਵੱਡੇ ਵੱਡੇ ਸਟਾਰ ਪੈਦਾ ਕੀਤੇ ਆ। ਕੌਂਕਿਆਂ ਦੇ ਵਿੱਚ ਵੱਡੇ ਮੇਲੇ ਵੀ ਹੁੰਦੇ ਆ। ਪੈਂਦੀ ਹੋਈ ਰੇਡ, ਹਰਮਨ ਕੌਂਕਿਆਂ ਦਾ ਸ਼ਾਨਦਾਰ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਅਗਲੇ ਮੈਚ ਲਈ ਥਾਂਦੇ ਵਾਲੀਆ, ਥਾਂਦੇ ਵਾਲੀਏ ਮੁੰਡੇ ਆ ਗਏ ਆ ਤੇ ਉਹਨਾਂ ਦਾ ਮੁਕਾਬਲਾ ਦੁੱਲੇ ਵਾਲੀਆ ਨਾਲ ਹੋਵੇਗਾ। ਥਾਂਦੇ ਵਾਲੀਏ ਆ ਜਾਣ ਤੇ ਨਾਲ ਦੁੱਲੇ ਵਾਲੀਏ ਆ ਜਾਣ। ਗੁਲਾਬੂ ਖਾਨ ਦੀ ਰੇਡ। ਲੈ ਵੀ ਜਸਵਿੰਦਰ ਕਰ ਦੇ ਗੱਲ।
ਵਾਹ ਓਏ ਮੁੰਡਿਆ, ਉਧਰ ਗੁਲਾਬੂ ਖਾਨ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ ਵੱਧ ਕੇ ਕਰੇਗਾ ਟਰਾਈ? ਕਿਉਂਕਿ ਸਾਹਮਣੇ ਚਾਰੇ ਬਹੁਤ ਹੀ ਬਲਵਾਨ ਨੇ। ਇੱਕ ਪਾਸੇ ਅਮਰਤ ਨਾਥਿਆਂ ਨੇ, ਆਓ ਲੱਖੀ ਜੰਗਲ ਦਾ ਇਲਾਕਾ, ਜ਼ਿਲ੍ਹਾ ਬਠਿੰਡਾ, ਗੋਨਾ ਨੇ ਮੰਡੀ ਦਾ ਇਲਾਕਾ। ਕਬੱਡੀ ਦੇ ਮੈਦਾਨ ਦੇ ਵਿੱਚ ਅੰਮ੍ਰਿਤ ਕੋਠੇ ਨਾਥਿਆਂ ਤੇ ਗੁਲਾਬੂ ਧੂਮੜ ਭੰਨ। ਪੁਆਇੰਟ ਜਿਹੜਾ ਜਾਫੀ ਨੇ ਆਪਣੇ ਖਾਤੇ ਦੇ ਵਿੱਚ ਜੋੜ ਕੇ ਰੱਖ ਦਿੱਤਾ। ਆਓ ਬੱਲੇ ਬੱਲੇ ਕਰਵਾ ਦਿੱਤੀ। ਨਾਲ ਸਾਡੇ ਵੀਰ ਨੇ ਜੱਗਾ ਸਿੱਧੂ ਚੇਅਰਮੈਨ, ਉਹਦੇ ਨਾਲ ਗੁਰਸੇਵਕ ਸੰਧੂ ਚੱਕ ਖੁੰਦਰ ਤੋਂ ਲਖਵਿੰਦਰ ਸਿੰਘ ਕੰਬੋਜ ਤੇ ਨਾਲ ਸਾਡਾ ਵੀਰ ਰੋਬਿਨ ਮਮਦੋਟ। ਵੀਰਾਂ ਦਾ ਧੰਨਵਾਦ ਹੈ। ਲੈ ਪਲੇਅਰ ਦੇ ਚੋਟ ਲੱਗੀ ਹੈ, ਹੱਥ ਬੰਨ ਕੇ ਬੇਨਤੀ ਪ੍ਰਬੰਧਕਾਂ ਨੂੰ ਮੈਂ ਬੇਨਤੀ ਕਰਦਾ, ਪੇਨ ਪੂਨ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰਿਓ ਜਲਦੀ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ। ਇੱਕ ਅਰਦਾਸ ਬੇਨਤੀ ਵੀ ਜ਼ਰੂਰ ਕਰ ਦਿਓ ਨਾਲ ਦੀ ਨਾਲ ਵੀ ਖਿਡਾਰੀ ਦੇ ਰੱਤੀ ਭਰ ਵੀ ਨਾ ਚੋਟ ਲੱਗੀ ਹੋਵੇ। ਲੰਗਰ ਗੁਰੂ ਕਾ ਟੁੱਟ ਵਰਤ ਰਿਹਾ, ਜਿਨ੍ਹਾਂ ਨੇ ਛਕਣਾ ਜਾ ਕੇ ਛਕ ਸਕਦੇ ਹੋ, ਲੰਗਰ ਗੁਰੂ ਕਾ।
ਅਗਲੇ ਮੈਚ ਦੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ ਵੀ ਟੀਮਾਂ ਲਾ ਕੇ ਆ ਜਾਣ। ਬਾਈ ਜੀ ਥਾਂਦੇ ਵਾਲਾ ਆ ਗਿਆ ਤੇ ਦੁੱਲੇ ਵਾਲ ਨੂੰ ਬੇਨਤੀ ਹੈ, ਦੁੱਲੇ ਵਾਲਾ ਹਾਂ ਆਜੋ ਵੀਰੇ ਭੱਜ ਕੇ। ਦੁੱਲੇ ਵਾਲਾ, ਦੁੱਲੇ ਵਾਲ ਦੀ ਟੀਮ ਨੂੰ ਬੇਨਤੀ ਹੈ ਜਲਦੀ ਗਰਾਊਂਡ 'ਚ ਆ ਜਾਣ। ਦੁੱਲੇ ਵਾਲਾ।